ਝੂਠ ਬੋਲਣ ਨੂੰ ਯਾਦ ਰੱਖਣਾ ਪੈਂਦਾ ਸੁਖਵੀਰ ਵਰਗਿਆਂ ਨੂੰ ਵੀ ਪਿਛਲੇ ਸਾਲ ਕੀ ਕਹ ਕੇ ਗਏ ਸੀ ਐਦ ਕੀ ਕੀ ਕਹੀਏ ਉਹ ਚਲੋ ਉਹ ਤਾਂ ਵਿਚਾਰੇ ਨੂੰ ਚਲੋ ਉਹਦੀ ਕੀ ਗੱਲ ਕਰਨੀ ਹੈ ਚਲੋ ਜਹਾਜਾ ਹੈਗਾ ਵਿੱਚੋਂ ਕੀ ਕਰੀਏ ਇੱਕ ਤਾਂ ਹੁੰਦਾ ਮੰਦ ਬੁੱਧੀ ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ ਉਹ ਤਾਂ ਬੰਦ ਬੁੱਧੀ ਹੈ ਪਤਾ ਹੀ ਨਹੀਂ ਕੀ ਕਹਿ ਦਿੰਦਾ ਪਤਾ ਹੀ ਨਹੀਂ ਕਿਹਨੂੰ ਕੀ ਕਹਿ ਜੇ ਸਾਰੇ ਆਪਸ ਵਿੱਚ ਇਹੀ ਲੱਗੇ ਪਏ ਨੇ ਕਾਂਗਰਸ ਆਪਸ ਚ ਲੜੀ ਜਾਂਦੇ ਨੇ ਭਾਜਪਾ ਵਾਲੇ ਆਪਸ ਚ ਲੜੀ ਜਾਂਦੇ ਨੇ ਤੁਸੀਂ ਇਹ ਦੇਖ ਲਓ 2 ਸਾਲਾਂ ਚ ਇਹਨਾਂ ਦਾ ਆ ਹਾਲ ਹੋ ਗਿਆ ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਨੇ ਡਲੇ ਮਾਰ ਲੱਗ ਜਾਣਗੇ ਜਾਂ ਰੋੜੇ ਮਾਰ ਲੱਗ ਜਾਣਗੇ ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਈ ਇਹਨਾਂ ਨੂੰ ਇਹ ਗੱਲ ਦਾ ਡਰ ਹੈ ਇਹ ਗੱਲ ਦਾ ਚਿੰਤਾ ਹੈ ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ ਚੇਅਰਮੈਨਾਂ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਆਹੀ ਡਰਾ ਬਸ ਲੰਕ ਕੀ ਗੱਲ ਬਈ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨਾਂ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ ਇਹਨਾਂ ਨੇ ਠੇਕਾ ਲਿਆ ਇਹਨਾਂ ਨੇ ਰਿਸ਼ਤੀਆਂ ਕਰਾਈਆਂ ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ ਕੀਤਾ ਕੀ ਇਹਨਾਂ ਨੇ ਅੱਛਾ ਇੱਕ ਹੋਰ ਹੈ ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਇਆ ਇੱਕ ਕੰਮ ਨਹੀਂ ਦੂਜਾ ਕਰ ਲਾਂਗੇ ਦੂਜਾ ਨਹੀਂ ਤੀਜਾ ਕਰ ਲਾਂਗੇ ਇਹਨਾਂ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲਿਟਰੇਚਰ ਤੋਂ ਬਿਨਾ ਕਿਉਂਕਿ ਸਿੱਖਿਆ ਦਾ ਕੋਈ ਐ ਨਹੀਂ ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ ਹੁਣ ਦੱਸੋ ਦੇਖੀਏ ਕਰੀਏ ਸੂਏ ਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ ਉਹ ਟ੍ਰੱਕ ਉਹ ਇੱਕ ਜੀਪ ਤੇ ਛਤਰੀ ਜੀ ਲਵਾ ਲਈ ਸੀ ਉਹਨੇ ਉਹ ਜਦੋਂ ਆਪ ਦੀ ਕਿਹੜੀ ਪੰਜਾਬ ਬਚਾਓ ਯਾਤਰਾ ਆਪ ਉਹ ਮੈਂ ਕਿਹਾ ਬਚਾਉਣਾ ਕੀ ਤੋਂ ਤੁਹਾਡੇ ਤੋਂ ਬਚਾ ਕੇ ਹਟਿਆ ਹੋਣੀ ਅਜੇ ਆਪਦੇ ਵਾਸਤੇ ਸ਼ਤਰੀਲ ਵਾਲੀ ਜਿਹੜੇ ਮੂਰੇ ਵਲੰਟੀਅਰ ਸੀ ਉਹ ਤੁੱਪੇ ਅੱਛਾ ਤੁਹਾਨੂੰ ਜਾਦੇ ਤੁੱਪ ਲੱਗਦੀ ਐ ਫੇ ਦੋ ਦੋ ਦਿਨਾਂ ਚ ਗਰਮੀ ਲੱਗ ਵੀ ਗਈ ਸੀ ਦੋ ਦਿਨਾਂ ਚ ਸੋ ਸੋ ਇਸ ਕਰਕੇ ਇਹਨਾਂ ਦਾ ਇਹਨਾਂ ਦਾ ਇਹ ਹਾਂ ਨਾ ਮੇਨ ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ ਸੱਚਾਈ ਤੇ ਇਮਾਨਦਾਰੀ ਚ ਵੀ ਨਹੀਂ ਖੜ ਸਕਦੇ ਦੇਖੋ ਵਲੰਟੀਅਰ ਐ ਤੁਸੀਂ ਮੈਂ ਸਮਝਦਾ ਸਭ ਤੋਂ ਔਖਾ ਕੰਮ ਤੁਹਾਡਾ ਹੈ ਕਿਉਂਕਿ ਤੁਸੀਂ ਰੋਜ਼ ਲੋਕਾਂ ਦੇ ਮੱਥੇ ਲੱਗਣਾ ਹੈ ਜੇ ਮੈਂ ਤਹਾਂ ਤੋਂ ਚੰਡੀਗੜ੍ਹ ਬੈਠਾ ਕੋਈ ਗਲਤ ਫੈਸਲਾ ਲੈ ਕੇ ਸਾਈਨ ਕਰਦਾ ਕੋਈ ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ ਤੁਸੀਂ ਆਪਣੇ ਘਰੋਂ ਬਾਹਰ ਕਿਵੇਂ ਨਿਕਲ ਸਕੋਗੇ ਤੁਹਾਨੂੰ ਲੋਕ ਲਾਂਬਾ ਦੇਣਗੇ ਆ ਕੀ ਹੋ ਗਿਆ ਯਾਰ ਪਰ ਜਦੋਂ ਮੈਂ ਕੋਈ ਫੈਸਲਾ ਆਜਾ ਕਰਦਾ ਕਿ ਬਿਜਲੀ ਫ੍ਰੀ ਥਰਮਲ ਪਲਾਂਟ ਖਰੀਦ ਲਿਆ ਤੇ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਾਵਾਂਗੇ ਫਿਰ ਤੁਸੀਂ ਜਦੋਂ ਬਾਹਰ ਜਾਓਗੇ ਪਿੰਡ ਚ ਤੁਹਾਨੂੰ ਲੋਕ ਕਹਿਣਗੇ ਯਾਰ ਇਹਦਾ ਕਮਾਲ ਕਰਤੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ